ਪੰਜਾਬ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਭਾਈ ਮੋਤੀ ਰਾਮ ਮਹਿਰਾ ਦੀ ਯਾਦਗਾਰ ਨੂੰ ਲੈ ਕੇ। ਮੋਤੀ ਰਾਮ ਮਹਿਰਾ ਦੀ ਯਾਦਗਾਰ ਦੇ ਨਾਂ ਤੇ ਬਹੁਤ ਸਾਰੀਆਂ ਠੱਗੀਆਂ ਲੱਗੀਆਂ, ਉਹਦੀਆਂ ਸ਼ਿਕਾਇਤਾਂ ਵੀ ਹੋਈਆਂ, ਪਰ ਸ਼ਿਕਾਇਤਾਂ ਤੋਂ 2 ਸਾਲ ਬਾਅਦ ਜਾ ਕੇ ਪਰਚਾ ਹੋਇਆ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਉਸ ਵਿਅਕਤੀ ਜਾਂ ਉਸ ਸ਼ਖਸੀਅਤ ਨੂੰ ਵੀ ਨਹੀਂ ਬਖਸ਼ਿਆ ਗਿਆ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਸਹਾਇਤਾ ਕੀਤੀ ਸੀ, ਜਾਨ ਤਲੀ ਤੇ ਰੱਖ ਕੇ ਹਰ ਤਰ੍ਹਾਂ ਸਹਾਇਤਾ ਕੀਤੀ ਤੇ ਆਪਣਾ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੜਾ ਲਿਆ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਜੋ ਸਾਰੇ ਮਾਮਲੇ ਦੇ ਸ਼ਿਕਾਇਤਕਰਤਾ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਸਕੈਂਡਲ ਕੀ ਸੀ ਤੇ ਪਰਚਾ ਹੁਣ ਜਦੋਂ ਹੋ ਗਿਆ ਤਾਂ ਕਿੰਨੇ ਬੰਦੇ ਅੰਦਰ ਜਾਣਗੇ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਹਾਂ, ਧੰਨਵਾਦ ਜੀ, ਮਿਹਰਬਾਨੀ।
ਕੀ ਮਾਮਲਾ ਸੀ ਉਹ ਸਕੈਂਡਲ, ਕਿਸ ਤਰ੍ਹਾਂ ਦਾ ਸਕੈਂਡਲ ਸੀ?
ਦੇਖੋ, ਬਾਬਾ ਮੋਤੀ ਰਾਮ ਮਹਿਰਾ ਬਾਰੇ ਤਾਂ ਦੁਨੀਆ ਹੀ ਜਾਣਦੀ ਹੈ ਕਿ ਗੁਰੂ ਸਾਹਿਬ ਦੇ ਬੱਚਿਆਂ ਦੀ ਤੇ ਮਾਤਾ ਜੀ ਦੀ ਮਦਦ ਕਰਨ ਕਾਰਨ ਉਹਨਾਂ ਨੂੰ ਕੋਹਲੂ ਚ ਪੀੜ ਦਿੱਤਾ ਗਿਆ ਸੀ। ਛੋਟੇ ਛੋਟੇ ਬੱਚਿਆਂ ਨੂੰ, ਉਹਦੀ ਪਤਨੀ ਨੂੰ, ਉਹਦੀ ਮਦਰ ਨੂੰ, ਮਾਤਾ ਨੂੰ ਤੇ ਉਹਨੇ ਇੱਕ ਬਹੁਤ ਵੱਡੀ ਸ਼ਹਾਦਤ ਦਿੱਤੀ ਹੈ। ਜ਼ੁਲਮ ਖਿਲਾਫ ਉਹ ਝੁਕਿਆ ਨਹੀਂ ਬੰਦਾ ਤੇ ਫਿਰ ਵੀ ਰਾਜੇ ਦੇ ਖਿਲਾਫ ਜਾ ਕੇ ਮਦਦ ਕਰਦਾ ਰਿਹਾ। ਉਹਦੀ ਯਾਦਗਾਰ ਬਣੀ ਹੋਈ ਹੈ ਬਾਬਾ ਮੋਤੀ ਰਾਮ ਮਹਿਰਾ ਟਰਸਟ। ਹੁਣ ਟਰਸਟ ਕਿਉਂ ਬਣਾਇਆ? ਪਹਿਲੇ ਉਹ ਗੁਰਦੁਆਰਾ ਕਿਧਰੇ ਹੋਰ ਸੀ, ਫਿਰ 30-35 ਸਾਲ ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਟਰਸਟ ਬਣ ਗਿਆ। ਉੱਥੇ ਇੱਕ NGO ਬਣਾ ਕੇ, ਟਰਸਟ ਨਹੀਂ ਹੈ, NGO ਹੈ, 2 ਸਾਲਾਂ ਬਾਅਦ ਚੋਣ ਕਰਕੇ ਪ੍ਰਬੰਧ ਸੰਭਾਲਦੇ ਆ। ਪਰ ਪਹਿਲੇ ਅਸੀਂ ਵੀ ਸੇਵਾਦਾਰ ਇੱਥੇ ਕੰਮ ਕਰਦੇ ਸੀ। ਹੌਲੀ ਹੌਲੀ ਸਿਆਸਤਦਾਨਾਂ ਦਾ ਘੁਸਪੈਠ ਹੋ ਗਿਆ। ਅਕਾਲੀ ਦਲ ਨਾਲ ਜੁੜਿਆ ਹੋਇਆ ਇੱਕ ਬੰਦਾ ਨਿਰਮਲ ਸਿੰਘ SS ਉੱਥੇ ਚੇਅਰਮੈਨ ਬਣ ਗਿਆ ਤੇ 4-5 ਸਾਲ ਉਹਨੇ ਕੋਈ ਚੋਣ ਨਹੀਂ ਕਰਵਾਈ। ਲੋਕ ਜਿਹੜੇ ਬਾਕੀ ਟਰਸਟੀ ਕਹਿਣ ਲੱਗ ਪਏ ਵੀ ਚੋਣ ਕਰਾ, ਕਦੇ ਕਰੋਨਾ ਦਾ ਬਹਾਨਾ, ਕਦੇ ਕੋਈ ਬਹਾਨਾ। ਅਖੀਰ 'ਚ ਜਦੋਂ ਚੋਣ ਕਰਾਉਣ ਦੀ, ਉਹਨੇ ਫਾਰਮੈਲਿਟੀ ਦੀ ਚੋਣ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕ ਵੱਡਾ ਘਪਲਾ ਆ ਗਿਆ ਸਾਹਮਣੇ। ਉਹਨੇ ਇੱਕ ਆਪਣੇ ਸਾਲਾਨਾ ਰਿਪੋਰਟ ਪੇਸ਼ ਕੀਤੀ ਇਜਲਾਸ ਸੱਦ ਕੇ, ਉਹਤੇ ਜ਼ਮੀਨ ਖਰੀਦਣ ਦਾ ਲਿਖਤਾ ਕਿ 44 ਲੱਖ ਰੁਪਏ ਦੀ ਜ਼ਮੀਨ ਖਰੀਦੀ ਹੈ। ਟਰਸਟੀ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਤੂੰ ਜ਼ਮੀਨ ਖਰੀਦੀ ਹੈ, ਸਾਨੂੰ ਦੱਸਿਆ ਕਦੋਂ ਹੈ, ਸਾਡੇ ਸਲਾਹ ਕਦੋਂ ਕੀਤੀ ਹੈ, ਕਿੰਨੇ ਦੀ ਖਰੀਦੀ ਹੈ, ਕਿੱਥੇ ਖਰੀਦੀ, ਦੱਸ ਤਾਂ ਸਹੀ। ਤੇ 44 ਲੱਖ ਦੀ ਆ ਗਈ। ਇੱਕ ਜਿਹੜੀ ਉਸ ਟਰਸਟ ਦੀ ਜੰਤਰੀ ਛਪਦੀ ਹੈ ਸਾਲ ਬਾਅਦ, ਉਹ ਜੰਤਰੀ 'ਚ ਕੀਮਤ ਵੱਧ ਲਿਖੀ ਹੈ, ਤਕਰੀਬਨ 60 ਲੱਖ ਹੈ ਮੇਰੇ ਖਿਆਲ। ਤੇ ਫਿਰ ਜਦੋਂ ਬਿਆਨੇ ਦੀ ਕਾਪੀ ਮੰਗੀ ਤਾਂ ਬਿਆਨਾ ਵੀ ਜਿਹੜਾ ਪੜ੍ਹਿਆ ਜਾਂਦਾ, ਪੜ੍ਹ ਕੇ ਪਤਾ ਲੱਗਦਾ ਇਹ ਬਿਆਨਾ ਝੂਠਾ ਜਿਹਾ ਬਿਆਨਾ, ਐਵੇਂ ਦਿਖਾਵੇ ਤੌਰ ਤੇ ਬਣਾਇਆ ਹੈ। ਉਸ ਬਿਆਨੇ 'ਚ ਰੇਟ ਘੱਟ ਹੈ, ਬਿਆਨੇ 'ਚ ਰੇਟ ਹੋਰ ਹੈ, ਉਹ ਵੀ 35-40 ਲੱਖ ਰੁਪਏ ਬਣਦਾ। ਜਦੋਂ ਰਜਿਸਟਰੀ ਦੇਖਦੇ ਆ ਤਾਂ ਰਜਿਸਟਰੀ ਹੈਗੀ 29 ਲੱਖ ਰੁਪਏ ਦੀ। ਇੱਥੋਂ ਲੋਕਾਂ 'ਚ ਸ਼ੰਕਾ ਪੈਦਾ ਹੋ ਗਈ। ਅਜਲਾਸ ਦੇ ਵਿੱਚ ਚੋਣ ਨਹੀਂ ਹੋਈ, ਲੋਕਾਂ ਨੇ ਰੌਲਾ ਪਾਤਾ ਕਿ ਪਹਿਲੇ ਤਾਂ ਸਾਨੂੰ ਜ਼ਮੀਨ ਤੂੰ ਦੱਸੀ ਨਹੀਂ, ਜ਼ਮੀਨ ਕਿੰਨੇ ਦੀ ਖਰੀਦੀ ਇਹ ਨਹੀਂ ਦੱਸੀ, ਇਹ ਤਾਂ ਫਿਰ ਸਾਡੇ ਗੁਰੂ ਘਰ ਦੇ ਨਾਲ ਠੱਗੀ ਮਾਰਦੇ ਤੂੰ। ਫਿਰ ਇੱਕ ਅੰਦਰੂਨੀ ਪੜਤਾਲ ਕਮੇਟੀ ਬਣਾਈ। ਮੇਰੇ ਕੋਲ
ਮੁਤਾਬਕ ਖਰਚ ਵੱਧ ਪਾਤਾ, ਜ਼ਮੀਨ ਘੱਟ ਦੀ ਸੀ।
ਜੀ ਜੀ, ਜ਼ਮੀਨ ਘੱਟ ਦੀ ਸੀ। ਹੋਇਆ ਕਿ ਟਰਸਟ ਵਾਲੇ ਲੋਕ ਲੱਗੇ ਰਹੇ, ਪਰ ਇੱਕ ਬਲਵੀਰ ਸਿੰਘ ਚੰਡੀਗੜ੍ਹ ਨਾਮ ਦਾ ਪੁਰਾਣਾ ਟਰਸਟੀ ਹੈ, ਬੜਾ ਵਧੀਆ ਬੰਦਾ, ਚੰਡੀਗੜ੍ਹ 'ਚ ਹੀ ਰਹਿੰਦਾ ਇੱਥੇ। ਉਹਨਾਂ ਨੇ ਤੇ ਹੋਰ ਟੀਮ ਨੇ ਸਾਡੇ ਨਾਲ ਸੰਪਰਕ ਕੀਤਾ ਕਿ ਤੁਸੀਂ ਕਰਪਸ਼ਨ ਦੇ ਖਿਲਾਫ ਬੋਲਦੇ ਆ, ਸਾਡੇ ਤਾਂ ਟਰਸਟ ਵਿੱਚ ਹੀ ਕਰਪਸ਼ਨ ਹੋ ਗਈ ਹੈ।
ਅਸੀਂ ਫਿਰ ਵਿੱਚ ਵਿਚਾਲੇ ਵੀ ਚਲੋ ਫਿਰ ਵੀ ਧਰਮ ਦਾ ਮਾਮਲਾ ਹੈ, ਹਾਈਲਾਈਟ ਜ਼ਿਆਦਾ ਨਹੀਂ ਕਰਨਾ ਚਾਹੀਦਾ, ਘਰ 'ਚ ਬੈਠ ਕੇ ਸਮਝੌਤਾ ਕਰ ਲੈਣਾ। ਬਾਕੀ ਟਰਸਟੀਆਂ ਨੇ ਮਿਲ ਕੇ, ਮੈਂ ਵੀ ਵਿੱਚ ਸੀਗਾ, ਇੱਕ ਪੜਤਾਲ ਕਮੇਟੀ ਬਣਾ ਲਈ ਦੋ ਤਿੰਨ ਮੈਂਬਰਾਂ ਦੀ। ਪੜਤਾਲ ਕਮੇਟੀ ਨੂੰ ਸਾਰਾ ਰਿਕਾਰਡ ਚੈੱਕ ਕਰਨ ਦਾ ਕਹਿਤਾ ਵੀ ਰਿਕਾਰਡ ਚੈੱਕ ਕਰੋ, ਘਪਲੇ ਲੱਭੋ ਜਾਂ ਕਲੀਨ ਚਿੱਟ ਦਿਓ, ਜੋ ਵੀ ਹੈ। ਉਦੋਂ ਨਿਰਮਲ ਸਿੰਘ ਐਸਐਸ ਨੇ ਕਲੀਨ ਚਿੱਟ ਨਹੀਂ ਦਿੱਤੀ, ਮਤਲਬ ਕੋਆਪਰੇਟ ਨਹੀਂ ਕੀਤਾ। ਅੱਗੇ ਉਹਨਾਂ ਦੀ ਨਜ਼ਰਾਂ 'ਚ ਕੀ ਆਇਆ? ਕਾਰਵਾਈ ਰਜਿਸਟਰ ਦੇ ਵਿੱਚ ਪੇਜ ਖਾਲੀ ਛੱਡੇ ਹੋਏ, ਜ਼ਮੀਨ ਖਰੀਦਣ ਦਾ ਕੋਈ ਮਤਾ ਨਹੀਂ ਪਾਇਆ। ਫਿਰ ਜਿਹੜੇ ਬੈਂਕ ਰਿਕਾਰਡ ਸਹੀ ਪੇਸ਼ ਨਹੀਂ ਕਰ ਪਾਇਆ। ਉਹਨੇ ਦੇਖਿਆ ਵੀ ਕੰਸਟਰਕਸ਼ਨ ਕਰਨ ਦੇ ਜਾਅਲੀ ਖਰਚੇ ਪਾਏ ਹੋਏ ਆ। ਜਦੋਂ ਕਰੋਨਾ ਕਾਲ 'ਚ ਬਿਲਕੁਲ ਕੋਈ ਚਿੜੀ ਵੀ ਫੜਕਦੀ ਨਹੀਂ ਸੀ, ਸਾਰੇ ਧਾਰਮਿਕ ਸਥਾਨ ਬੰਦ ਸੀਗੇ, ਲੋਕ ਸੜਕਾਂ ਤੇ ਜਾ ਨਹੀਂ ਸਕਦੇ, ਤੇ ਲੰਗਰ ਦਾ ਖਰਚਾ ਪਾਇਆ ਹੋਇਆ, ਉਹ ਸਾਰੀਆਂ ਦਾ ਖਰਚਾ ਪਾਇਆ ਹੋਇਆ। ਜਦੋਂ ਇੱਦਾਂ ਦੀ ਗੱਲਾਂ ਸਾਹਮਣੇ ਆਉਣ ਲੱਗ ਪਈਆਂ, ਉਹਨੇ ਰਿਕਾਰਡ ਦਿਖਾਉਣਾ ਮਨਾ ਕਰਤਾ, ਕਹਿੰਦਾ ਮੈਂ ਰਿਕਾਰਡ ਨਹੀਂ ਦਿਖਾਣਾ। ਉਸ ਤੋਂ ਬਾਅਦ ਜੋ ਪੜਤਾਲ ਕਮੇਟੀ ਨੂੰ ਮੌਕੇ ਤੇ ਥੋੜ੍ਹਾ ਜਿਹਾ ਪਤਾ ਲੱਗਿਆ, ਉਹ ਪੜਤਾਲ ਕਮੇਟੀ ਨੇ ਰਿਪੋਰਟ ਤਿਆਰ ਕਰਕੇ ਨਿਰਮਲ ਸਿੰਘ ਨੂੰ ਭੇਜੀ ਵੀ ਤੇਰੇ ਖਿਲਾਫ ਇਹ ਵਧੀਕੀ ਆਏ, ਇਹਦੀ ਤੂੰ ਮਾਫੀ ਮੰਗ ਤੇ ਜਿਹੜਾ ਘਾਟਾ ਪਾਇਆ ਗੁਰੂ ਘਰ ਨੂੰ ਪੂਰਾ ਕਰ।
ਤੇ ਪੜਤਾਲ ਕਮੇਟੀ ਟਰਸਟ ਨੇ ਬਣਾਈ ਸੀ?
ਹਾਂ, ਬੰਦੇ ਨੇ, ਟਰਸਟੀ ਨੇ ਬਣਾਈ ਸੀ। ਹਾਂ, ਤੇ ਮੈਂ ਵੀ ਮਤਲਬ ਬਣਾਉਣ ਵਾਲੇ 'ਚ ਮੈਂ ਵੀ ਸ਼ਾਮਲ ਰਿਹਾ। ਤੇ ਫਿਰ ਸਾਨੂੰ ਲੱਗਿਆ ਵੀ ਯਾਰ ਗੁਰੂ ਘਰ ਨਾਲ ਠੱਗੀ ਮਾਰ ਗਿਆ ਇਹ, ਬਾਬਾ ਮੋਤੀ ਰਾਮ ਮਹਿਰਾ ਟਰਸਟ ਨਾਲ ਠੱਗੀ ਮਾਰ ਗਿਆ ਬੰਦਾ, ਵੀ ਚਲੋ ਉਹਨੂੰ ਕੋਈ ਸਮਾਜਿਕ ਤੌਰ ਤੇ ਦਬਾਅ ਪਾ ਕੇ ਇਹਦੇ ਠੱਗੀ ਦੇ ਪੈਸੇ ਲਏ ਜਾਣ ਵਾਪਸ। ਅਸੀਂ ਕਿਹਾ ਵੀ ਤੂੰ ਖਾਤੇ ਜਮ੍ਹਾਂ ਕਰਾ ਦੇ ਗੁਰੂ ਘਰ ਦੇ ਖਾਤੇ 'ਚ ਤੇ ਤੂੰ ਸਾਈਡ ਤੇ ਹੋ ਜਾ, ਹੋਰ ਸਹੀ ਬੰਦੇ ਨੂੰ ਤੂੰ ਅੱਗੇ ਕਰ ਦੇ। ਪਰ ਅਸਲ ਗੱਲ ਕੀ ਸੀ, ਹੁਣ ਬਾਅਦ ਦੇ ਵਿੱਚ ਸਮਝ ਆਈ, ਜਿਸ ਤਰੀਕੇ ਨਾਲ ਬਾਬਾ ਮੋਤੀ ਰਾਮ ਮਹਿਰਾ ਟਰਸਟ ਹੈ, ਐਸੇ ਤਰੀਕੇ ਨਾਲ ਲੁਧਿਆਣੇ ਜ਼ਿਲ੍ਹੇ 'ਚ ਗੁਰੂ ਸਾਹਿਬ ਦੇ ਸਮੇਂ ਪਿੰਡਾਂ ਨੇ ਜ਼ਮੀਨ ਦਿੱਤੀ ਹੋਈ ਸੀ ਲੰਗਰ ਚਲਾਉਣ ਵਾਸਤੇ, ਉਹਨੂੰ ਕਹਿੰਦੇ ਲੋਹ ਲੰਗਰ। ਸੈਂਕੜੇ ਏਕੜ ਜਾਂ ਹਜ਼ਾਰਾਂ ਏਕੜ ਜ਼ਮੀਨ ਆ ਲੁਧਿਆਣੇ ਜ਼ਿਲ੍ਹੇ 'ਚ, ਕਿਸੇ ਪਿੰਡ ਦੀ 100 ਕਿੱਲੇ ਹੈ, ਕਿਸੇ 200 ਕਿੱਲੇ ਹੈ। ਉਹ ਲੋਹ ਲੰਗਰ ਦੀ ਜ਼ਮੀਨ ਕਿਸੇ ਮਹੰਤ ਦੇ ਨਾਮ ਹੈ।
ਅੱਛਾ।
ਉਹ ਮਹੰਤ ਨੇ ਅੱਗੇ ਕਿਸੇ ਤਰੀਕੇ ਨਾਲ ਕੋਈ ਗੜਬੜ ਕੀਤੀ ਤੇ ਭੂ ਮਾਫੀਏ ਨੇ ਉਹ ਜ਼ਮੀਨਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜ਼ਮੀਨਾਂ ਵੇਚਣ ਦੇ ਵਿੱਚ ਨਿਰਮਲ ਸਿੰਘ ਐਸਐਸ, ਜਿਹੜਾ ਬਾਬਾ ਮੋਤੀ ਰਾਮ ਮਹਿਰਾ ਟਰਸਟ ਦਾ ਟਰਸਟੀ ਹੈ, ਹੈੱਡ ਹੈ, ਚੇਅਰਮੈਨ ਹੈ, ਇਹ ਉਸ ਘਪਲੇ ਸ਼ਾਮਲ ਰਿਹਾ। ਇਹਨੇ ਆਪਣੇ ਬੇਟੇ ਦੇ ਨਾਮ ਤੇ ਉਸ ਜ਼ਮੀਨ 'ਚ ਕਲੋਨੀਆਂ ਕੱਟ ਕੇ ਵੇਚੀਆਂ। ਭੂ ਮਾਫੀਆ 'ਚ ਬਹੁਤ ਸਰਗਰਮ ਰਿਹਾ, ਕਈ ਪੁਲਿਸ ਅਫਸਰ ਵੀ ਉਹਦੇ ਇਨਵੋਲਵ ਸੀਗੇ। ਫਿਰ ਸਾਨੂੰ ਸਮਝ ਆਈ ਕਿ ਪਹਿਲੇ ਅਕਾਲੀ ਦਲ ਸੀ, ਫਿਰ ਇਹਨੇ ਉਹ ਭੂ ਮਾਫੀਆ ਬਣ ਗਿਆ, ਫਿਰ ਇਹ ਟਰਸਟ ਦੇ ਵਿੱਚ ਕਿਰਪਾਨ ਪਾ ਕੇ, ਕੇਸਰੀ ਪੱਗ ਬੰਨ੍ਹ ਕੇ, ਅੰਮ੍ਰਿਤਧਾਰੀ ਦਾ ਹੋਣ ਦਾ ਡਰਾਮਾ ਕਰਕੇ ਇਹ ਇਮੋਸ਼ਨਲੀ ਬਲੈਕਮੇਲ ਕਰਦਾ ਜਾਂ ਪ੍ਰੋਟੈਕਸ਼ਨ ਭਾਲਦਾ ਧਰਮ ਦੀ ਆੜ ਦੇ ਵਿੱਚ। ਇਹ ਕਿ ਸਾਨੂੰ ਗੱਲ ਸਮਝ ਆ ਗਈ। ਹੁਣ ਤਾਂ ਉੱਥੇ ਇਨਕੁਆਇਰੀ ਵੀ ਚੱਲਦੀ ਹੈ, ਵਿਜੀਲੈਂਸ ਜਾਂਚ ਵੀ ਚੱਲਦੀ ਹੈ। ਇਹ ਘਪਲਾ ਤਾਂ ਉਹਨੇ ਥੋੜ੍ਹਾ ਜਿਹਾ ਮਾਰਿਆ, ਪਰ ਇਹ ਟਰਸਟ ਨਾਲ ਜੁੜ ਕੇ ਰਹਿਣਾ ਚਾਹੁੰਦਾ ਸੀ ਕਿ ਉਹ ਬਚਿਆ ਰਹੇ ਧਰਮ ਦੀ ਆੜ 'ਚ। ਬਾਕੀ ਪੋਲੀਟੀਕਲ ਪਾਰਟੀ ਨੂੰ ਆਪਣੇ ਪਿੱਛੇ ਪਿੱਛੇ ਘੁਮਾਉਂਦਾ ਕਿ ਜਿਹੜਾ ਬਾਬਾ ਮੋਤੀ ਰਾਮ ਸੀ, ਉਹ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ। ਉਦੋਂ ਅੰਮ੍ਰਿਤਧਾਰੀ ਦਾ ਬਾਅਦ ਚ ਹੋਇਆ ਸੀ ਨਾ ਗੁਰੂ ਸਾਹਿਬ ਨੇ। ਉਹ ਇਸ ਟਰਸਟ ਨਾਲ ਹਿੰਦੂ ਵੀ ਜੁੜੇ ਹੋਏ ਆ, ਸਿੱਖ ਵੀ ਜੁੜੇ ਹੋਏ ਆ ਤੇ ਸਧਾਰਨ ਲੋਕ ਵੀ ਜਿਹੜੇ ਕਿਸੇ ਧਰਮ ਨਾਲ ਸੰਬੰਧਿਤ ਉਹ ਵੀ ਜੁੜੇ ਹੋਏ ਆ। ਇਸ ਕਰਕੇ ਜਿਹੜੀ ਰਾਜਨੀਤਿਕ ਪਾਰਟੀਆਂ ਨੂੰ ਰੋਟੀਆਂ ਸੇਕਣ ਦਾ ਮੌਕਾ ਮਿਲਦਾ ਤੇ ਇਹ ਉਹਦੀ ਆੜ ਦੇ ਵਿੱਚ ਇਹਨੇ ਕੋਈ ਕੋਆਪਰੇਟ ਨਹੀਂ ਕੀਤਾ। ਇਹਨੂੰ ਲੱਗਿਆ ਵੀ ਗਰੀਬ ਜਿਹੇ ਲੋਕ ਹੈ ਮੇਰੇ, ਵੀ ਮੇਰੇ ਕੋਲ ਕੌਣ ਕਬਜ਼ਾ ਖੋਹ ਲੇਗਾ। ਪੋਲੀਟੀਕਲ ਪ੍ਰੈਸ਼ਰ ਸੀ, ਪੈਸਾ ਇਹਦੇ ਕੋਲ ਬਹੁਤ ਆ ਗਿਆ।
ਹੈ ਬੰਦਾ ਕਿੱਥੋਂ ਦਾ ਹੈ?
ਲੁਧਿਆਣੇ ਦਾ। ਲੁਧਿਆਣੇ ਦਾ ਇਹ। ਤੇ ਇਹਨੇ ਪੰਜ ਸੱਤ ਪ੍ਰਾਪਰਟੀ ਡੀਲਰ ਵੀ ਆਪਣੇ ਨਾਲ ਟਰਸਟੀ ਬਣਾ ਲਏ, ਜਿਹੜੇ ਮੇਨ ਕੰਮ ਸਾਂਭਣ ਵਾਲੇ ਆ ਲੁਧਿਆਣੇ ਦੀ। ਫਿਰ ਅਸੀਂ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਵੀ ਚਲੋ ਪੁਲਿਸ ਦੇ ਦਬਾਅ ਦੇ ਵਿੱਚ ਆਏ। ਪੁਲਿਸ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ, PBI ਦੇ DSP ਲੱਗੇ ਜੀ ਗੁਰਬੰਸ ਬੈਂਸ, ਮੈਂ ਖੁਦ ਜਾਂਦਾ ਰਿਹਾ, ਮੇਰੇ ਵੱਲੋਂ ਵੀ ਸ਼ਿਕਾਇਤ ਹੈ, ਪੜਤਾਲ ਕਮੇਟੀ ਦੇ ਮੁਖੀ ਵੱਲੋਂ ਵੀ ਸ਼ਿਕਾਇਤ ਹੈ ਬਲਬੀਰ ਸਿੰਘ ਚੰਡੀਗੜ੍ਹ ਵੱਲੋਂ। ਮੈਂ ਖੁਦ SSP ਸਾਹਿਬ ਨੂੰ ਮਿਲਦਾ ਰਿਹਾ, DSP ਜਾਂਚ ਅਧਿਕਾਰੀ ਨੂੰ ਮਿਲਦਾ ਰਿਹਾ, ਤਾਂ ਉਹਨਾਂ ਨੇ ਦੋਸ਼ੀ ਪਾਇਆ, ਮੈਨੂੰ ਕਹਿਤਾ ਕਿ ਹਾਂਜੀ ਦੋਸ਼ੀ ਹੈ। ਜਦੋਂ ਉਹਨੂੰ ਪਤਾ ਲੱਗਿਆ ਪਰਚਾ ਦਰਜ ਹੋ ਸਕਦਾ, ਫਿਰ ਨਿਰਮਲ ਸਿੰਘ SS ਆਪਣੀ ਟੀਮ ਨਾਲ BJP ਦਾ ਨੇਤਾ ਬਣ ਗਿਆ।
ਅੱਛਾ।
ਤੇ BJP ਦਾ ਨੇਤਾ ਕਿਉਂ ਬਣਿਆ? ਇਹਦੀ ਨੂੰਹ ਜਾਂ ਬੇਟੀ ਉੱਥੇ ਕਾਉਂਸਲਰ ਹੈ, MC ਹੈ ਲੁਧਿਆਣੇ 'ਚ। ਤਾਂ BJP ਦੇ ਵੱਡੇ ਵੱਡੇ ਨੇਤਾਵਾਂ ਨਾਲ ਇਹਦੀ ਫੋਟੋ ਆਉਣ ਲੱਗ ਪਈਆਂ। ਉਹ ਸਾਰੀ ਇਸ ਜਾਂਚ ਨੂੰ ਭੜਕਾਉਣ ਵਾਸਤੇ, ਸਰਕਾਰ ਤੇ ਪ੍ਰੈਸ਼ਰ ਪਾਉਣ ਵਾਸਤੇ, ਪੁਲਿਸ ਤੇ ਪ੍ਰੈਸ਼ਰ ਪਾਉਣ ਵਾਸਤੇ ਸੀ। ਪੁਲਿਸ ਨੇ ਕਹਿ ਕੇ ਮੇਰੇ ਨਾਲ ਖੁਦ ਵਾਅਦਾ ਕੀਤਾ ਗੁਰਬੰਸ ਬੈਂਸ DSP ਨੇ ਕਿ ਪਰਚਾ ਹੋਏਗਾ ਤੇ ਆਹ ਥੋੜ੍ਹੀ ਜਿਹੀ ਕਮੀ ਰਹਿ ਗਈ ਹੈ, ਜੋ ਜੋ ਕਿਹਾ ਸੀ ਪੂਰਾ ਕਰਤਾ। ਉਧਰੋਂ ਪੈ ਗਿਆ ਪ੍ਰੈਸ਼ਰ। ਫਿਰ ਸਾਨੂੰ ਪੁਲਿਸ ਨੇ ਬੁੱਧੂ ਬਣਾਇਆ। ਪੁਲਿਸ ਨੇ ਸਾਡੇ ਨਾਲ ਬੇਨਤੀ ਕੀਤੀ ਕਿ ਫਤਿਹਗੜ੍ਹ ਸਾਹਿਬ, SSP Fatehgarh ਨੂੰ, DGP ਨੂੰ ਵੀ ਕੀਤੀ ਹੈ ਤੇ ਮੁੱਖ ਮੰਤਰੀ ਨੂੰ ਵੀ ਕੀਤੀ ਹੈ।
ਇਹ ਸ਼ਿਕਾਇਤ ਕਿੱਥੇ ਕੀਤੀ ਸੀ? ਵਿਜੀਲੈਂਸ ਨੂੰ ਨਹੀਂ ਕੀਤੀ?
ਨਾ ਨਾ, ਵਿਜੀਲੈਂਸ ਨੂੰ ਕੀਤੀ, ਕਿਉਂਕਿ ਵਿਜੀਲੈਂਸ ਇਹ ਸਰਕਾਰੀ ਟਰਸਟ ਨਹੀਂ ਹੈ।
ਅੱਛਾ।
ਤੇ ਡਿਪਟੀ ਕਮਿਸ਼ਨਰ ਨੂੰ ਵੀ ਕੀਤੀ ਸੀ ਵੀ ਇਹ ਟਰਸਟ ਤੁਸੀਂ ਆਪਣੀ ਨਿਗਰਾਨੀ 'ਚ ਰੱਖੋ, ਸਹੀ ਲੋਕਾਂ ਨੂੰ ਅੱਗੇ ਲੈ ਕੇ ਆਓ।
2 ਸਾਲ ਦੀ ਸ਼ਿਕਾਇਤ ਚੱਲਦੀ ਚੱਲਦੀ।
ਹਾਂਜੀ।
ਹੁਣ ਫਿਰ ਪਰਚਾ ਕਿਵੇਂ ਦਰਜ ਹੋਇਆ?
ਫਿਰ ਅੱਗੇ ਪੁਲਿਸ ਨੇ ਤਾਂ ਸਾਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ। ਫਿਰ ਮੈਂ ਖੁਦ DGP ਸਾਹਿਬ ਨਾਲ ਮੀਟਿੰਗ ਕੀਤੀ ਕਿ ਇਹ ਐਦਾਂ ਧਾਰਮਿਕ ਮਾਮਲਾ ਹੈਗਾ, ਐਦਾਂ ਟਰਸਟ ਆ, ਸਾਰੀ ਠੱਗੀ ਉਹਨਾਂ ਸਮਝਾਈ ਹੈ। DGP ਸਾਹਿਬ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਕਿ ਇਹਦੀ ਸਹੀ ਇਨਵੈਸਟੀਗੇਸ਼ਨ ਕਰਾਂਗੇ, ਪ੍ਰਭਾਵਿਤ ਵੀ ਹੋਏ। ਫਿਰ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨਾਲ ਗੱਲ ਕਰਕੇ ਉਹਨਾਂ ਖੁਦ ਫੋਨ ਤੇ ਆਪਣਾ ਬੰਦਾ ਮੇਰੇ ਨਾਲ ਭੇਜਿਆ। ਮੈਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਮਿਲਿਆ, ਉਹਨੇ IG crime ਨੂੰ ਜਾਂਚ ਤੇ ਲਗਾਇਆ। ਪਰ IG, ਔਰ ਇਹ ਵੀ ਕਿਹਾ ਸੀ ਮੈਨੂੰ DGP ਸਾਹਿਬ ਨੇ ਕਿ 15 ਦਿਨ ਚ ਆਪਾਂ ਜਾਂਚ ਖਤਮ ਕਰਕੇ ਕਾਰਵਾਈ ਕਰ ਦਾਂਗੇ। ਪਰ IG crime ਨੇ ਫਿਰ ਅਸਮਰਥਾ ਜ਼ਾਹਰ ਕੀਤੀ, ਕਹਿੰਦਾ ਮੇਰੇ ਕੋਲ ਟਾਈਮ ਘੱਟ ਹੈ, ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਵੀ ਸਿਕਿਉਰਿਟੀ ਦੇਖਦਾ ਤੇ ਇੱਧਰ ਵੀ ਹੈ, ਤੇ ਮੇਰੇ ਕੋਲ ਇੱਕ ਥਾਂ ਹੋਰ ਵੀ ਚਾਰਜ ਹੈ, ਮੇਰੇ ਕੋਲ ਟਾਈਮ ਘੱਟ ਹੁੰਦਾ। ਤੇ ਦੋ ਤਿੰਨ ਵਾਰੀ ਅਸੀਂ ਗਏ ਤੇ ਸਾਨੂੰ ਲੱਗਿਆ ਵੀ ਪੁਲਿਸ ਇੱਥੇ ਵੀ ਟਾਲ ਮਟੋਲ ਕਰਦੀ ਹੈ, ਸਾਨੂੰ ਕੋਈ ਇਨਸਾਫ ਮਿਲਣ ਦੀ ਸੰਭਾਵਨਾ ਹੈ ਨਹੀਂ। ਫਿਰ ਅਸੀਂ ਹਾਈ ਕੋਰਟ 'ਚ ਕੇਸ ਪਾ ਦਿੱਤਾ।
ਓਕੇ।
ਹਾਈ ਕੋਰਟ 'ਚ ਕੇਸ ਚੱਲਦਾ ਰਿਹਾ। ਸਾਨੂੰ ਇਹ ਸੀ ਪੁਲਿਸ ਆਪਣੇ ਲੈਵਲ ਤੇ ਕਰਦੀ ਰਹੇਗੀ, ਅਸੀਂ ਬਿਆਨ ਦੇ ਦਿੱਤੇ ਆ, ਸਬੂਤ ਦੇ ਦਿੱਤੇ ਆ। ਪੁਲਿਸ ਨੇ ਨਾ ਤਾਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਕੁਝ ਕੀਤਾ, ਨਾ IG crime ਨੇ ਕੁਝ ਕੀਤਾ, ਨਾ SSP Fatehgarh Sahib ਨੇ ਕੁਝ ਕੀਤਾ, ਕਿ ਉਹ ਬੜਾ ਵੱਡਾ ਪ੍ਰੈਸ਼ਰ ਸੀਗਾ। ਤੇ ਅਖੀਰ ਫਿਰ ਹਾਈ ਕੋਰਟ ਦੇ ਵਿੱਚ 15 ਮਾਰਚ ਨੂੰ ਕੇਸ ਜਦੋਂ ਲੱਗਿਆ, ਪਹਿਲਾਂ ਵੀ ਲੱਗਦਾ ਰਿਹਾ, ਉਦੋਂ ਫਿਰ ਸਾਰੀ ਗੱਲ ਜੱਜ ਸਾਹਿਬ ਨੂੰ ਸਮਝ ਆਈ, ਸਾਡੇ ਵਕੀਲਾਂ ਨੇ ਦੱਸਿਆ। ਫਿਰ ਉਹਨਾਂ ਨੇ SSP Fatehgarh Sahib ਨੂੰ ਹੁਕਮ ਕੀਤੇ ਕਿ ਉਹ ਜਿਹੜੀ 15 ਤਰੀਕ ਨੂੰ ਪੇਸ਼ ਹੋਵੇ। ਤੇ ਜਦੋਂ 15 ਤਰੀਕ ਨੂੰ SSP ਸਾਹਿਬ ਪੇਸ਼ ਹੋਏ ਤਾਂ ਉਹ ਸਾਰੀ ਗੱਲਬਾਤ ਵਕੀਲਾਂ ਨੇ ਕੀਤੀ ਹੋਈ, ਮੈਂ ਤਾਂ ਕੋਰਟ ਦੇ ਵਿੱਚ ਹੈ ਨਹੀਂ ਸੀ। ਤਾਂ ਉਦੋਂ ਸਖਤ ਆਰਡਰ ਕੀਤੇ ਤੇ ਲਿਖ ਕੇ ਵੀ ਦਿੱਤਾ SSP ਸਾਹਿਬ ਨੇ ਕਿ ਅਸੀਂ FIR ਕਰਨ ਵਾਸਤੇ ਅੱਗੇ ਕਾਰਵਾਈ ਕਰ ਰਹੇ ਹਾਂ। ਤੇ 18 ਤਰੀਕ ਸੀ, ਤੇ 18 ਤਰੀਕ ਨੂੰ ਫਿਰ SSP ਸਾਹਿਬ ਨੇ FIR ਦਰਜ ਕਰਕੇ ਲੈ ਕੇ ਜਾਣੀ ਸੀ। ਹੁਣ 12 ਮੈਂਬਰ ਜਿਨ੍ਹਾਂ ਨੇ ਜਾਅਲੀ ਮਤੇ ਦੇ ਉੱਤੇ ਸਾਈਨ ਹੈ, ਜਿਨ੍ਹਾਂ ਨੇ ਟ੍ਰਾਂਜੈਕਸ਼ਨ ਕੀਤੀ ਹੈ, ਹਾਲੇ ਉਹਨਾਂ ਦਾ ਪਰਚਾ ਦਰਜ ਹੋ ਗਿਆ ਤੇ ਉਹ ਇਸ ਸਮੇਂ ਫਰਾਰ ਹੈ।
ਪਰਚਾ ਕਦੋਂ ਹੋਇਆ?
ਇਹ 18 ਤਰੀਕ ਸੀ ਕੋਰਟ ਦੀ, 17 ਜਾਂ 16 ਨੂੰ ਹੋਇਆ। ਸਾਨੂੰ ਪਤਾ ਲੱਗਿਆ 17 ਤਰੀਕ, ਸਾਨੂੰ 17 ਤਰੀਕ ਨੂੰ ਪਤਾ ਲੱਗਿਆ।
ਤੇ ਹੁਣ ਜਾਣੀ 10-12 ਮੁਲਜ਼ਮ ਇਹਦੇ ਵਿੱਚ ਹੈਗੇ।
ਹਾਂਜੀ, ਪਰ ਮੈਂ ਹੁਣ ਤੁਹਾਡੇ ਚੈਨਲ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪੁਲਿਸ ਨੇ ਤਤਪਰ ਚ ਪਰਚਾ ਦਰਜ ਕੀਤਾ, ਸਹੀ ਇਨਵੈਸਟੀਗੇਸ਼ਨ ਤਾਂ ਕੀਤੀ ਨਹੀਂ। ਜੋ ਅਸੀਂ ਬਿਆਨਾਂ ਦੇ ਵਿੱਚ, ਜੋ ਅਸੀਂ ਸ਼ਿਕਾਇਤਾਂ 'ਚ, ਜੋ ਅਸੀਂ ਪੜਤਾਲ ਦੇ ਦੌਰਾਨ ਡਾਕੂਮੈਂਟਸ ਦਿੱਤੇ ਆ, ਪੜਤਾਲ ਕਮੇਟੀ ਰਿਪੋਰਟ ਦਿੱਤੀ ਹੈ, ਜੇ ਸਾਰੀਆਂ ਗੱਲਾਂ ਦੀ ਘੋਖ ਪੜਤਾਲ ਕੀਤੀ ਜਾਵੇ ਤਾਂ ਅਸਲੀ ਮੁਜਰਮਾਂ ਖਿਲਾਫ ਅਸਲੀ ਦੋਸ਼ ਸਾਬਤ ਹੋਣਗੇ। ਨਹੀਂ ਤਾਂ ਜਿਹੜੀ FIR ਪੜ੍ਹਦੇ ਆ, FIR ਦੇ ਵਿੱਚ ਤਾਂ ਪੁਲਿਸ ਦੀਆਂ ਸਾਰੀਆਂ ਗੋਲ-ਮੋਲ ਗੱਲਾਂ ਹੈਗੀਆਂ। ਅਖੀਰ ਨੂੰ ਇੱਕ ਗੱਲ ਚੰਗੀ ਲਿਖੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਪਰਚਾ ਦਰਜ ਹੋਇਆ।
ਪਰ ਕਈ ਵਾਰੀ ਹਾਈ ਕੋਰਟ ਇਹ ਵੀ ਕਹਿ ਦਿੰਦਾ ਜਾਂ ਕੋਰਟ ਕਿ ਟਰਸਟ ਦਾ ਪ੍ਰਬੰਧ DC ਦੇਖੇਗਾ ਜਾਂ ਸਰਕਾਰ ਦੇਖੇਗੀ, ਉਹ ਵੀ ਆਰਡਰ ਹੋਏ ਨੇ?
ਨਹੀਂ, ਇਹ ਜਿਹੜੀ ਸਾਰੀ ਗੱਲ ਸੀ, ਨਹੀਂ, ਇੱਦਾਂ ਦਾ ਅਸੀਂ ਕੁਝ ਵੀ ਨਹੀਂ ਕੀਤਾ ਸੀ, ਸਿਰਫ ਕਾਰਵਾਈ ਕਰਾਉਣ ਵਾਸਤੇ ਕੀਤਾ ਸੀਗਾ।
ਪੁਰਾਣੇ ਟਰਸਟੀਆਂ ਕੋਲ ਹੀ ਪ੍ਰਬੰਧ ਹੈ।
ਹਾਂ, ਡਿਪਟੀ ਕਮਿਸ਼ਨਰ ਨੂੰ ਮੈਂ ਖੁਦ ਮਿਲਦਾ ਰਿਹਾ। ਡਿਪਟੀ ਕਮਿਸ਼ਨਰ ਦੋ ਵਾਰੀ ਕੇਸ ਲਗਾਇਆ ਕਿ ਇਹ ਟਰਸਟ ਦਾ ਪ੍ਰਬੰਧ ਤੁਸੀਂ ਖੁਦ ਸਾਂਭੋ ਆਪਣੀ ਨਿਗਰਾਨੀ, ਸਰਕਾਰੀ ਨਿਗਰਾਨੀ 'ਚ। ਫਿਰ ਜਿਹੜੇ ਟਰਸਟੀ ਆਪਣੀ ਮਨਮਰਜ਼ੀ ਨਾਲ ਜੋ ਵੀ ਮਰਜ਼ੀ ਕਰ ਲਓ, ਤਾਂ ਕਿ ਇਹ ਲੋਕਾਂ ਨੂੰ ਇਹ ਨਾ ਵਹਿਮ ਰਹੇ ਕਿ ਕਿਤੇ ਇਹ ਨਾ ਕਬਜ਼ਾ ਕਰਨਾ ਚਾਹੁੰਦਾ ਹੋਣ, ਇਹਨਾਂ ਦੀ ਟੀਮ ਨਾ ਅੱਗੇ ਆਉਣੀ ਚਾਹੁੰਦੇ ਹੋਵੇ। ਮੈਂ ਖੁਦ ਡੀਐਸਪੀ, DC ਸਾਹਿਬ ਨਾਲ ਮਿਲਦਾ ਰਿਹਾ ਫਤਿਹਗੜ੍ਹ ਸਾਹਿਬ, ਪਰ ਉਹਨਾਂ ਨੇ ਅਸਮਰਥਾ ਜ਼ਾਹਿਰ ਕੀਤੀ ਵੀ ਅਸੀਂ ਇੱਥੇ ਨਹੀਂ ਕਰ ਸਕਦੇ।
ਤੇ ਕਿੰਨੇ ਕੁ ਲੱਖ ਦਾ ਸਕੈਂਡਲ ਆ ਟੋਟਲ ਮਿਲਾ ਕੇ?
ਜਿਹੜੀ ਸ਼ਿਕਾਇਤ ਆ, ਅਸੀਂ 30 ਕੁ ਲੱਖ ਰੁਪਏ ਦਾ ਰਜਿਸਟਰੀ 'ਚ ਹੇਰਾਫੇਰੀ ਦਾ ਇਲਜ਼ਾਮ ਲਗਾਇਆ। ਜਿਹੜੇ ਡਾਕੂਮੈਂਟ ਹੈ, ਸੋਲਰ ਸਿਸਟਮ ਉੱਥੇ ਲੱਗਿਆ, ਲੰਗਰਾਂ ਦੇ ਖਰਚੇ ਹੈ ਤੇ ਹੋਰ, ਮਤਲਬ ਕਰੋੜ ਦੇ ਨੇੜੇ ਤੇੜੇ ਹੋ ਸਕਦਾ, 50 ਲੱਖ ਪਲੱਸ ਦਾ ਹੈਗਾ। ਜੀ, ਤੇ ਗੱਲ ਇਹ ਨਹੀਂ ਹੈ ਕਿ ਉੱਥੇ 40-50 ਲੱਖ ਦਾ।
ਨਹੀਂ, 40-50 ਲੱਖ ਕਿਹੜਾ ਥੋੜਾ ਹੁੰਦਾ ਧਾਰਮਿਕ।
ਹਾਂ, ਬਿਲਕੁਲ ਜੀ, ਧਾਰਮਿਕ ਸਥਾਨ। ਗੱਲ ਇਹ ਹੈ ਵੀ ਤੁਸੀਂ ਉਸ ਸੰਸਥਾ ਨਾਲ ਗੱਦਾਰੀ ਕਰਦੇ ਹੋ, ਉਸ ਨਾਮ ਨਾਲ ਗੱਦਾਰੀ ਕਰਦੇ ਆ ਜਿਹਨੇ ਜ਼ੁਲਮ ਖਿਲਾਫ ਲੜਦੇ ਹੋਏ ਇਨਸਾਫ ਲਈ ਆਪਣਾ ਪਰਿਵਾਰ ਵਾਰ ਦਿੱਤਾ, ਕੋਹਲੂ ਚ ਪੀੜ ਦਿੱਤਾ। ਹੋਰ ਕੋਈ ਐਦਾਂ ਦੀ ਹਿਸਟਰੀ 'ਚ, ਇਤਿਹਾਸ 'ਚ ਸਾਨੂੰ ਮਿਲਦਾ ਨਹੀਂ ਵੀ ਜਿਹਨੇ ਇਸ ਤਰੀਕੇ ਨਾਲ ਹੋਇਆ ਹੋਵੇ, ਤੇ ਤੁਸੀਂ ਉਹਦੀ ਯਾਦਗਾਰਾਂ ਦੇ ਉੱਤੇ ਆਪਣੀ ਸਿਆਸਤ ਚਮਕਾਉਣ ਲਈ ਉੱਥੇ ਘਪਲੇ ਕਰੋ, ਇਹ ਬਰਦਾਸ਼ਤਯੋਗ ਗੱਲ ਨਹੀਂ ਹੈ।
ਭਾਵੇਂ ਇਸ ਤਰ੍ਹਾਂ ਦੀ ਟਰਸਟ ਬਣਿਆ, ਪਰ ਕਈ ਵਾਰੀ SGPC ਦਾ ਵੀ ਫਰਜ਼ ਬਣਦਾ ਕਿ ਆਪਣੇ ਵਕੀਲ ਪੇਸ਼ ਕਰਕੇ ਇਹੋ ਜਿਹੇ ਜਿਹੜੇ ਘਪਲੇ ਨਾ ਹੋਣ ਦੇਵੇ।
ਹਾਂ, ਇਹੀ ਗੱਲ ਮੇਰੀ DC ਸਾਹਿਬ ਨਾਲ ਹੋਈ ਸੀ, ਪਰ ਡਿਪਟੀ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਜੇ ਤਾਂ ਗੁਰਦੁਆਰਾ ਐਕਟ ਲਾਗੂ ਹੁੰਦਾ, ਫਿਰ ਤਾਂ ਅਸੀਂ ਪ੍ਰਬੰਧਕ ਲਗਾ ਸਕਦੇ ਸੀ। ਇੱਥੇ ਗੁਰਦੁਆਰਾ ਐਕਟ ਲਾਗੂ ਨਹੀਂ ਹੁੰਦਾ, ਇਹ ਇੱਕ ਪ੍ਰਾਈਵੇਟ ਟਰਸਟ ਹੈਗਾ। ਤੇ ਪਰ ਅਸੀਂ ਕਹਿੰਦੇ ਵੀ ਲੋਕਾਂ ਦਾ ਟਰਸਟ ਹੈ, ਲੋਕਾਂ ਦੀ ਯਾਦਗਾਰ ਹੈ, ਸ਼ਹੀਦਾਂ ਦੀ ਯਾਦਗਾਰ ਹੈ, ਉੱਥੇ ਘਪਲੇ ਕਿਉਂ ਹੋਣ? ਫਿਰ ਉੱਥੇ ਤਾਂ ਸਾਨੂੰ ਕੰਪਲੇਨ ਹੀ ਕਰਨੀ ਬਣਦੀ ਸੀ, ਜਦੋਂ ਅਸੀਂ DC ਕੋਲ ਵੀ ਹਾਰ ਕੇ ਤੇ ਹੋਰ ਪਾਸੇ ਵੀ।
DC ਜੇ ਨਹੀਂ ਪ੍ਰਬੰਧ ਲਗਾਉਂਦਾ, DC SSP ਨੂੰ ਕਹਿ ਕੇ ਪਰਚਾ ਦਰਜ ਕਰਵਾ ਸਕਦਾ ਸੀ ਪਹਿਲਾਂ ਹੀ।
ਹਾਂ, ਨਹੀਂ ਹੋਇਆ। ਮਤਲਬ ਫਿਰ ਮੈਨੂੰ ਨਹੀਂ ਲੱਗਦਾ ਵੀ ਸਾਰਿਆਂ ਤੇ ਪ੍ਰੈਸ਼ਰ ਆ ਗਿਆ, ਵੱਡਾ ਰਾਜਸੀ ਪ੍ਰੈਸ਼ਰ। ਜਦੋਂ ਕੇਂਦਰ ਦੇ ਮੰਤਰੀਆਂ ਨਾਲ ਫੋਟੋ ਆਉਣਾ, ਨਿਰਮਲ ਸਿੰਘ ਐਸਐਸ ਦੀਆਂ, ਪੰਜਾਬ ਦੀ BJP ਦੀ ਟੌਪ ਦੀ ਲੀਡਰਸ਼ਿਪ ਨਾਲ ਫੋਟੋ ਆਉਣਾ, ਉਹ ਸਟੇਜਾਂ ਤੇ ਸਨਮਾਨ ਉਹਨੂੰ ਦਿੱਤਾ ਜਾਂਦਾ ਹੋਵੇ, ਸਾਡੀ ਸ਼ਿਕਾਇਤਾਂ ਤੋਂ ਬਾਅਦ ਉਹਦੇ ਹਾਰ ਪਾਏ ਜਾਂਦੇ ਹੋਣ, ਤਾਂ ਸਮਝ ਆਉਂਦੀ ਹੈ ਕਿ BJP party ਦੇ ਵੱਡੇ ਨੇਤਾ ਜਿਹੜੇ ਆ, ਉਹ ਸਿਸਟਮ ਤੇ ਪ੍ਰੈਸ਼ਰ ਪਾ ਰਹੇ ਆ ਕਿ ਇਹਦੇ ਖਿਲਾਫ ਕਾਰਵਾਈ ਨਾ ਹੋਵੇ।
ਗ੍ਰਿਫਤਾਰੀ ਹੋਈ ਕਿ ਨਹੀਂ ਹਜੇ?
ਨਹੀਂ, ਇਸ ਸਮੇਂ ਤੱਕ ਤਾਂ, ਹੁਣ ਤੱਕ ਤਾਂ ਕੋਈ ਗ੍ਰਿਫਤਾਰੀ ਨਹੀਂ ਹੋਈ।
ਸਾਨੂੰ ਇਹ ਲੱਗਦਾ ਵੀ ਹੋ ਸਕਦਾ ਨਾ ਹੋਵੇ, ਕਿਉਂਕਿ ਜੇ BJP ਦਾ ਵੱਡੇ ਨੇਤਾਵਾਂ ਦਾ ਐਡਾ ਵੱਡਾ ਪੁਲਿਸ ਤੇ ਪ੍ਰੈਸ਼ਰ ਰਿਹਾ।
ਮੈਂ ਕਹਿੰਦਾ ਕਿ ਡੀਜੀਪੀ ਨੂੰ ਵੀ ਤੁਸੀਂ ਅਪੀਲ ਕਰੋ।
ਹਾਂ, ਮੈਂ
ਪਰਚਾ ਦਰਜ ਗਿਆ ਤੁਰੰਤ ਡੀਜੀਪੀ ਨੂੰ ਵੀ।
ਡੀਜੀਪੀ, ਹਾਂ, ਡੀਜੀਪੀ ਸਾਹਿਬ ਨੂੰ ਮੇਰੀ ਬੇਨਤੀ ਹੈ ਤੇ ਐਸਐਸਪੀ ਸਾਹਿਬ ਨੂੰ ਵੀ ਕਿ ਦੇਖੋ, ਠੱਗੀ ਤਾਂ ਟਰਸਟ ਨਾਲ ਮਾਰੀ ਹੈ, ਇਹਦੀ ਸਹੀ ਪੜਤਾਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਛੇਤੀ ਤੋਂ ਛੇਤੀ। ਕਿਤੇ ਜਿਸ ਤਰੀਕੇ ਨਾਲ 1.5-2 ਸਾਲ ਪੁਲਿਸ ਮਦਦ ਕਰਦੀ ਰਹੀ ਹੈ ਇਹਨਾਂ ਦੇ ਦੋਸ਼ੀਆਂ ਦੀ, ਹੁਣ ਤੁਸੀਂ ਮਦਦ ਨਾ ਕਰਿਓ ਪਲੀਜ਼, ਸਾਡੇ ਤੇ ਕਿਰਪਾ ਕਰੋ, ਇਨਸਾਫ ਕਰੋ।
ਤੇ ਨਾਲ BJP ਨੂੰ ਵੀ ਤੁਸੀਂ ਲੀਡਰਾਂ ਨੂੰ ਕਹਿ ਦਿਓ, ਉਹ ਵੀ ਅਪੀਲ ਕਰ
ਹਾਂ, ਭਾਰਤੀ ਜਨਤਾ ਪਾਰਟੀ ਨੂੰ ਮੇਰੀ ਬੇਨਤੀ ਹੈ ਕਿ ਸਿਆਸਤ ਹੈ ਇਹ, ਅੱਗੇ ਵੋਟ ਬੈਂਕ ਤੁਹਾਡਾ ਜੁੜਿਆ ਹੋਇਆ। ਨਿਰਮਲ ਸਿੰਘ ਐਸਐਸ ਕੋਲ ਤੁਹਾਨੂੰ ਲੱਗਦਾ ਕਿ ਹਿੰਦੂ ਵੋਟ ਬੈਂਕ ਹੈਗੀ ਹੈ ਲੁਧਿਆਣੇ 'ਚ, ਇਹਦੀ ਇੱਕ ਫੈਮਿਲੀ ਮੈਂਬਰ ਕਾਉਂਸਲਰ ਹੈ, ਪਰ ਜਿਹੜਾ ਠੱਗ ਐਦਾਂ ਹੋਏਗਾ ਉਹਦੀ ਜਿਹੜੀ ਬਦਨਾਮੀ ਹੈ ਉਹ ਤੁਹਾਨੂੰ ਨੁਕਸਾਨ ਜ਼ਿਆਦਾ ਹੋਣਾ, ਫਾਇਦਾ ਘੱਟ ਹੋਣਾ, ਕਿਉਂਕਿ ਅਲੱਗ-ਅਲੱਗ ਪਲੇਟਫਾਰਮ ਤੇ ਬੋਲਿਆ ਜਾਏਗਾ ਕਿ ਨਿਰਮਲ ਸਿੰਘ ਐਸਐਸ BJP ਦਾ ਲੀਡਰ ਹੈ ਤੇ ਉਹਨੂੰ ਗੁਰੂ ਘਰ ਨਾਲ ਠੱਗੀ ਮਾਰੀ ਹੈ, ਤੇ ਇਹ ਗੁਰੂ ਘਰ ਕੋਈ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈਗਾ ਬਾਬਾ ਮੋਤੀ ਰਾਮ ਮਹਿਰਾ ਟਰਸਟ। ਇਸ ਕਰਕੇ BJP ਦਾ ਨੁਕਸਾਨ ਵੱਧ ਹੋਣਾ ਤੇ ਫਾਇਦਾ ਘੱਟ ਹੋਣਾ, ਤੇ ਅਜਿਹੇ ਠੱਗਾਂ ਨੂੰ ਪ੍ਰੋਟੈਕਟ ਕਰਨਾ ਬੰਦ ਕਰੇ BJP।
ਤੇ ਕੋਈ ਅਹੁਦਾ ਵੀ ਹੈ ਨਿਰਮਲ ਸਿੰਘ ਕੋਲ?
ਹਾਂ, ਅਹੁਦਾ ਹੈਗਾ, ਪਰ ਮੈਂ ਦੱਸ ਨਹੀਂ ਸਕਦਾ ਇਸ ਸਮੇਂ ਅਹੁਦਾ ਕਿਹੜਾ ਹੈ। ਹਾਂ, ਮੈਂ ਦੱਸ ਨਹੀਂ ਸਕਦਾ, ਅਹੁਦਾ ਹੈਗਾ ਹੈ, ਇਹਦੀ ਇੱਕ ਪਰਿਵਾਰਕ ਮੈਂਬਰ ਵੀ ਕਾਉਂਸਲਰ ਹੈ।
ਠੀਕ ਹੈ।
ਜੀ।
ਧੰਨਵਾਦ।
ਜੀ, ਮਿਹਰਬਾਨੀ।
ਸਨ ਸਤਨਾਮ ਸਿੰਘ ਦਾਊ, ਸਮਾਜ ਸੇਵੀ, ਜਿਨ੍ਹਾਂ ਨੇ ਮੋਤੀ ਮਹਿਰਾ ਟਰਸਟ ਦੇ ਘਪਲਿਆਂ ਦੀ ਸ਼ਿਕਾਇਤ ਕੀਤੀ ਸੀ। 2 ਸਾਲ ਬਾਅਦ ਹਾਈ ਕੋਰਟ ਦੇ ਆਦੇਸ਼ ਤੋਂ ਬਾਅਦ ਪਰਚਾ ਦਰਜ ਹੋਇਆ। ਹੁਣ ਦੇਖਦੇ ਹਾਂ ਕਿ ਮੁਲਜ਼ਮਾਂ ਨੂੰ ਪੁਲਿਸ ਕਦੋਂ ਗ੍ਰਿਫਤਾਰ ਕਰੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।